ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਅੱਜ ਤਰੀਕ ਹੋ ਗਈ 18 ਮਈ 2024। ਮੀਂਹ ਪੈ ਲਿਆ ਬਾਈ। ਟਾਈਮ ਹੋ ਗਿਆ 6:30 ਦਾ ਸਵੇਰ ਦਾ। ਆਪਾਂ ਚੱਲੇ ਡੀਜ਼ਲ ਲੈਣ ਕੈਨਾਂ। ਅੱਜ ਚੱਲੂਗੀ 10-11 ਵਜੇ ਦੇ ਤੱਕ। ਮੀਂਹ ਪੈ ਲਿਆ, ਜੇ ਮੀਂਹ ਹੋਰ ਨਾ ਪਿਆ ਫਿਰ ਤਾਂ ਚੱਲ, ਨਹੀਂ ਫਿਰ ਗੜਬੜ ਆ। ਦੇਖੋ, ਉੜੀਸਾ ਸੜਕਾਂ ਬਣ ਰਹੀਆਂ ਜੋ ਵੋਟਾਂ ਦਾ ਬਾਈ, ਉਰੇ ਵੀ ਪੂਰਾ ਬੋਲਬਾਲਾ ਚੱਲ ਰਿਹਾ। ਉਰੇ ਤਾਂ BJP ਆ ਜ਼ਿਆਦਾ। ਲਓ ਜੀ, ਹੋ ਗਿਆ ਕੰਮ, ਡੀਜ਼ਲ ਪੈ ਗਿਆ, ਮੀਂਹ ਆ ਗਿਆ, ਅੱਜ ਨਹੀਂ ਚੱਲਦੀ। ਉਹ ਦੇਖੋ ਤਰਪਾਲ ਤੇ ਪਾਣੀ। ਕੀ ਰਿਪੋਰਟ ਜੀ, ਕੀ ਕਰਾਤਾ?
ਤਾਂ ਮਾੜੀ ਹੋ ਆ, ਮੀਂਹ ਆ ਗਿਆ।
ਮਾੜੀ ਹੋ ਗਈ ਬਾਈ ਅੱਜ ਤਾਂ। ਚਲੋ ਦੇਖਦੇ ਆ, ਪਰ ਮੁਸ਼ਕਲ ਆ ਹੁਣ ਤਾਂ, ਲੱਗਦੇ ਨਹੀਂ ਚਾਂਸ ਚੱਲਣ ਦੇ। ਹੋਰ ਫੋਰਮੈਨ ਸਾਹਿਬ, ਇੱਥੇ ਖੜ ਕੇ ਤੁਸੀਂ ਕਿਆ ਰਿਪੋਰਟ ਹੈ?
ਮੁਸ਼ਕਿਲ ਹੀ ਲੱਗਦਾ ਜੁਗਾੜ ਯਾਰ। ਨਾਲੇ ਧਰਤੀ ਹੋਰ ਹੈ ਨਾ, ਜੇ ਪੈ ਜਾਵੇ ਧਰਤੀ ਸੁੱਕਦੀ, ਸੁੱਕਦੀ ਵੀ ਨਹੀਂ ਹੈ।
ਇਹਨੇ ਸੁੱਕਣਾ ਨਹੀਂ, ਅੱਜ ਨਹੀਂ, ਮੁਸ਼ਕਲ ਅੱਜ ਤਾਂ।
ਉਹ ਤਾਂ ਨਹੀਂ ਚੱਲਦੀ, ਦੁਪਹਿਰੇ ਤੱਕ ਤਾਂ ਨਹੀਂ ਚੱਲਦੀ ਹੈ। ਜੇ ਹਟ ਗਈ ਗੱਲ ਤਾਂ ਵੀ ਚੱਲਦੀ ਹੈ।
ਹਜੇ ਕਿਆ ਪਤਾ ਇਹਨੇ ਕਿਆ ਕਰਨਾ ਹੈ।
ਰੱਬ ਦਾ ਘਰ ਆ ਬਈ।
ਪਹਿਲਾਂ ਹੀ ਗਿੱਲੇ ਆ ਖੇਤ। ਲਓ ਜੀ, 1:30 ਵੱਜ ਗਿਆ। ਅੱਜ ਦੋ ਵਾਰ ਜਾਏ ਦੇਖਣ ਖੇਤ, ਇਹ ਤਾਂ ਕਹੀ ਜਾਣਾ ਵੱਢ ਦੋ, ਵੱਢ ਦੋ। ਇੱਕ ਬਾਈ ਆਪਣੀ ਖੜੀ ਆ, ਉਹ ਪਿੱਛੇ ਲੋਕਲ ਕਰਤਾਰ, ਇਹ ਵੀ ਸਵੇਰ ਦੀ ਉਰੀ ਖੜੀ ਆ। ਆਪਾਂ ਹੱਥ ਫੇਰੀ ਕਰੀ ਆ ਮਸ਼ੀਨ ਦੀ, ਜਿਹੜੀ ਰਹਿੰਦੀ ਤੀ ਮਾੜੀ ਮੋਟੀ, ਲੱਗਦਾ ਤੀ ਵੀ ਗੜਬੜ ਹੋਊਗੀ। ਇੱਕ ਤਾਂ ਆਪਾਂ ਕਸੀਆਂ ਬਲੇਡ ਪਏ ਆ ਦੋ ਕੁ ਟੁੱਟੇ ਵੇ ਤੇ, ਦੋ ਆ ਬੈਰਿੰਗ ਪਏ ਆ, ਆਹ ਵੀ ਬੈਰਿੰਗ ਖਰਾਬ ਤਾ, ਉਹ ਚ ਮਾੜੀ ਢਿੱਲ ਤੀ, ਉਹ ਵੀ ਬਦਲੇ ਦਿਆ। ਹੋਰ ਮਾੜਾ ਮੋਟਾ ਹੋਰ ਤਾਂ ਕੁਛ ਨਹੀਂ ਕਰਿਆ, ਹੋਰ ਤਾਂ ਕੁਛ ਨਹੀਂ ਕਰਿਆ, ਬਸ ਆਹੀ ਮਾੜਾ ਮੋਟਾ ਦਾ। ਸਾਰੀ ਚੈੱਕ ਕਰ ਲਈ, ਓਕੇ ਆ ਕੰਮ। ਆਹ ਪਲਾਸ ਉਰੀ ਛੱਡਿਆ ਪਿਆ ਚੋਬਰਾਂ ਨੇ। ਬਸ ਹੁਣ ਆਪਾਂ ਚੱਲੇ ਆਂ ਟਿਕਾਣੇ ਤੇ। ਹੁਣ ਆਪਾਂ ਆਵਾਂਗੇ ਸ਼ਾਮ ਨੂੰ ਰੋਟੀ ਲੈ ਕੇ ਬਸ। ਰੋਟੀ ਵੀ ਤਾਂ ਹੁਣ ਸ਼ਾਮ ਨੂੰ ਬਣਾਵਾਂਗੇ, ਵਿਹਲੇ ਅੱਜ। ਬਾਕੀ ਸਾਰਾ ਕੁਛ ਓਕੇ ਆ ਮਸ਼ੀਨ ਦਾ, ਸਾਰਾ ਦੇਖ ਲਿਆ ਆਪਾਂ, ਚੈੱਕ ਕਰ ਲਈ, ਓਕੇ ਰਿਪੋਰਟਾਂ। ਕਰਤਾਰ ਦਸ਼ਮੇਸ਼।